ਤੇ ਅਸੀਂ ਇਸ ਸਮੇਂ ਕਰਿਆਮ ਵਿਖੇ, ਜਿਹੜਾ ਕਰੀਹ ਨੂੰ ਰੋਡ ਜਾਂਦਾ ਆ, ਇੱਕ ਚੱਕੀ ਦੇ ਆਟਾ ਚੱਕੀ ਦੇ ਬਾਹਰ ਖੜੇ ਆ। ਇੱਥੇ ਲਿਆ ਕੇ ਆਹ ਕੱਟਾ, ਆਹ ਪੀਲਾ ਕੱਟਾ ਸਿੱਟ ਦਿੰਦਾ। ਆਹ ਦੁਕਾਨਦਾਰ ਵੀਰ ਹੈ, ਪਰੇਸ਼ਾਨ ਹੈ। ਇਹ ਦੁਕਾਨਦਾਰ ਵੀਰ ਕਹਿੰਦਾ ਕਿ ਮੇਰਾ ਪਹਿਲਾਂ ਵੀ ਨੁਕਸਾਨ ਹੋਇਆ। ਹਾਲਾਂਕਿ ਬਹੁਤ ਸਾਰੇ ਇੱਥੇ ਲੋਕ ਨੇ ਜਿਹੜੇ ਕਹਿੰਦੇ ਚਲੋ ਛੱਡੋ।
ਤੇ ਕੱਲ੍ਹ ਹੀ ਮਤਲਬ ਹਜੇ ਮਾਲ ਆਉਣਾ ਸਟਾਰਟ ਹੀ ਹੋਇਆ ਹੈ, ਕੱਲ੍ਹ ਹੀ ਹੁਣੇ ਸਵੇਰੇ ਘੰਟਾ ਕੁ ਪਹਿਲੇ ਆ ਬੰਦਾ ਜਿਹੜਾ ਤੁਸੀਂ ਦੇਖ ਹੀ ਲਿਆ ਹੈ, ਉਹ ਮੋਟਰਸਾਈਕਲ ਤੇ ਇਕੱਲੇ ਨੇ ਕੱਟਾ ਰੱਖਿਆ ਤੇ ਦੌੜਿਆ ਬਹੁਤ।
ਜੀ, ਪਰਿਵਾਰ ਨਾਲ ਗੱਲ ਕੀਤੀ, ਉਹ ਕਹਿੰਦੇ ਸਾਡੇ ਕੋਲ ਪਹਿਲੀ ਵਾਰ ਆਇਆ, ਮੇਰੇ ਖਿਆਲ ਹੋਰ ਜਗ੍ਹਾ ਦਾ।
ਦੇਖੋ, ਜਦੋਂ ਕੋਈ ਨਾ ਜੀ ਚੋਰ ਫੜਿਆ ਜਾਂਦਾ, ਉਹ ਕਦੀ ਨਹੀਂ ਕਹਿੰਦਾ ਮੈਂ ਦੂਜੀ ਵਾਰ ਕੀਤਾ। ਜਿਹੜਾ ਬੰਦਾ ਉੱਥੋਂ ਚੁੱਕ ਕੇ ਲੈ ਕੇ ਆਇਆ, ਇਹ ਆਸ ਨਾਲ ਆਇਆ, ਪਹਿਲੋਂ ਇੱਥੋਂ ਗੱਲਬਾਤ ਹੋਈ ਹੋਈ ਆ, ਹੋਈ ਤੇ ਆਇਆ, ਤਦੇ ਚੱਕੀ ਵਾਲੇ ਉਰੇ ਪਰੇ ਹੋਏ ਹੋਏ ਆ।
ਫਿਰ ਇਹਨਾਂ ਤੇ ਕ- ਕਾਰਵਾਈ ਕੀ ਹੋਊਗੀ ਜੀ?
ਬਿਲਕੁਲ ਕਾਰਵਾਈ ਕਰਾਂਗੇ ਜੀ।
ਪੁੱਤ ਜੰਮਦੇ ਤਾਂ ਮਾਵਾਂ ਕਰਦੀਆਂ ਨੇ ਚਾਵਾਂ ਦੋਸਤੋ, ਪੁੱਤ ਨਸ਼ੇੜੀ ਨਿਕਲਣ ਤਾਂ ਕੀ ਕਰਨ ਮਾਵਾਂ ਦੋਸਤੋ। ਨਸ਼ੇੜੀ ਚੋਰੀ ਕਰਕੇ ਜਦ ਫਰਾਰ ਹੁੰਦਾ, ਉਸ ਨੂੰ ਲੱਗਦਾ ਕਿ ਕਬੂਤਰ ਨੇ ਅੱਖਾਂ ਮੀਟ ਲਈਆਂ, ਲੇਕਿਨ ਚੋਰ ਪਿੱਛੇ ਛੱਡ ਜਾਂਦਾ ਆਪਣਾ ਪਰਛਾਵਾਂ ਦੋਸਤੋ, ਚੋਰ ਪਿੱਛੇ ਛੱਡ ਜਾਂਦਾ ਆਪਣਾ ਪਰਛਾਵਾਂ ਦੋਸਤੋ। ਸਤਿ ਸ਼੍ਰੀ ਅਕਾਲ, ਬੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੇ ਨਜ਼ਰ ਵਾਲੀ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਮੇਰੇ ਪਿੱਛੇ ਬਹੁਤ ਰੌਲਾ ਪੈ ਰਿਹਾ, ਉਸ ਦਾ ਕਾਰਨ ਇਹ ਹੈ ਕਿ ਇੱਕ ਨਸ਼ੇੜੀ, ਇੱਕ ਨੌਜਵਾਨ ਜੋ ਦੱਸਿਆ ਜਾ ਰਿਹਾ ਪਹਿਲਾਂ ਬਹੁਤ ਹੋਣਹਾਰ ਸੀ। ਅਸੀਂ ਉਸ ਦਾ ਨਾਮ ਨਹੀਂ ਲੈ ਰਹੇ, ਪਿੰਡ ਦਾ ਨਾਮ ਨਹੀਂ ਦੱਸ ਰਹੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਉਹ ਨੌਜਵਾਨ ਹੋਰ ਗੁਲਤਾਨ 'ਚ ਜਾਵੇ। ਨੌਜਵਾਨ ਦਾ ਦੱਸਿਆ ਜਾ ਰਿਹਾ ਕਿ ਪਹਿਲਾਂ ਬਹੁਤ ਹੋਣਹਾਰ ਸੀ, ਪੜ੍ਹਾਈ 'ਚ ਬਹੁਤ ਅੱਛਾ ਸੀ, ਲੇਕਿਨ ਉਸ ਤੋਂ ਬਾਅਦ ਨਸ਼ੇ ਦੀ ਲਤ ਲੱਗਦੀ ਹੈ, ਜਿਸ ਦੇ ਚੱਲਦਿਆਂ ਹੁਣ ਮੰਡੀ 'ਚ ਉਹ ਚੋਰੀ ਕਰਦਾ ਹੋਇਆ ਜਿਹੜਾ ਰੰਗੇ ਹੱਥ ਫੜਿਆ ਗਿਆ, ਕਿਉਂਕਿ ਉਹ ਮੰਡੀ ਵਿੱਚ ਸੀਜ਼ਨ ਸ਼ੁਰੂ ਹੀ ਹੋਇਆ, ਕਣਕ ਦਾ ਕੱਟਾ ਚੱਕ ਕੇ, ਜਿਵੇਂ ਆਪ ਮਾਲਕ ਹੁੰਦਾ ਕੱਟੇ ਦਾ, ਕੱਟਾ ਚੱਕਦਾ ਤੇ ਉੱਥੋਂ ਫਰਾਰ ਹੋ ਜਾਂਦਾ। ਲੇਕਿਨ ਮੈਂ ਜਿਵੇਂ ਕਿਹਾ ਕਿ ਚੋਰ ਆਪਣਾ ਪਰਛਾਵਾਂ ਛੱਡ ਦਿੰਦਾ, ਤਾਂ ਜਿਸ ਦੁਕਾਨਦਾਰ ਦੇ ਆੜ੍ਹਤੀ ਦੁਕਾਨ ਤੋਂ ਕੱਟਾ ਚੱਕਦਾ ਉਹ ਮਗਰੇ ਮਗਰ ਆ ਜਾਂਦਾ। ਤੇ ਅਸੀਂ ਇਸ ਸਮੇਂ ਕਰਿਆਮ ਵਿਖੇ, ਜਿਹੜਾ ਕਰੀਹ ਨੂੰ ਰੋਡ ਜਾਂਦਾ ਆ, ਇੱਕ ਚੱਕੀ ਦੇ ਆਟਾ ਚੱਕੀ ਦੇ ਬਾਹਰ ਖੜੇ ਆ। ਇੱਥੇ ਲਿਆ ਕੇ ਆਹ ਕੱਟਾ, ਆਹ ਪੀਲਾ ਕੱਟਾ ਸਿੱਟ ਦਿੰਦਾ। ਆਹ ਦੁਕਾਨਦਾਰ ਵੀਰ ਹੈ, ਪਰੇਸ਼ਾਨ ਹੈ। ਇਹ ਦੁਕਾਨਦਾਰ ਵੀਰ ਕਹਿੰਦਾ ਕਿ ਮੇਰਾ ਪਹਿਲਾਂ ਵੀ ਨੁਕਸਾਨ ਹੋਇਆ। ਹਾਲਾਂਕਿ ਬਹੁਤ ਸਾਰੇ ਇੱਥੇ ਲੋਕ ਨੇ ਜਿਹੜੇ ਕਹਿੰਦੇ ਚਲੋ ਛੱਡੋ, ਚਲੋ ਜਾਣ ਦਿਓ, ਲੇਕਿਨ ਉਹਨਾਂ ਨੂੰ ਸਵਾਲ ਹੈ ਜੇ ਉਹਨਾਂ ਦੀ ਦੁਕਾਨ ਤੇ ਚੋਰੀ ਹੋਈ ਹੁੰਦੀ ਕੀ ਉਹ ਕਹਿੰਦੇ ਛੱਡੋ, ਚਲੋ ਜਾਣ ਦਿਓ? ਹਾਲਾਂਕਿ ਸਾਨੂੰ ਉਸ ਨੌਜਵਾਨ ਨਾਲ ਵੀ ਹਮਦਰਦੀ ਹੈ, ਕਿਉਂਕਿ ਮੈਂ ਹਮਦਰਦੀ ਸ਼ਬਦ ਕਿਉਂ ਵਰਤ ਰਿਹਾ, ਕਿਉਂਕਿ ਮੈਂ ਇੱਥੇ ਆ ਕੇ ਖੜਾ, ਮੈਨੂੰ ਅੱਧਾ ਘੰਟਾ ਹੋ ਗਿਆ ਮੈਂ ਦੇਖ ਰਿਹਾ, ਉਹਨੂੰ ਕੋਈ ਸੁੱਧ ਬੁੱਧ ਨਹੀਂ, ਕੋਈ ਹੋਸ਼ ਨਹੀਂ, ਕੋਈ ਲੈਣਾ ਦੇਣਾ ਨਹੀਂ, ਆਪਣੀ ਮਸਤੀ 'ਚੋਂ ਖੜਾ ਹੈ। ਔਰ ਮੈਨੂੰ ਇਸ ਗੱਲ ਤੋਂ ਹੋਰ ਤਕਲੀਫ ਹੋਈ ਜਦੋਂ ਉਹਦੇ ਸਾਥੀਆਂ ਨੇ ਦੱਸਿਆ, ਕਹਿੰਦੇ ਯਾਰ ਬਹੁਤ ਹੋਣਹਾਰ ਮੁੰਡਾ ਸੀ, ਸੋਹਣਾ ਸੁਨੱਖਾ ਹੈ, ਔਰ ਕਹਿੰਦੇ ਬੜਾ ਨਾਮ ਹੁੰਦਾ ਸੀ ਕਿ ਵਧੀਆ ਮੁੰਡਾ ਹੈ, ਪਰ ਨਸ਼ਿਆਂ ਨੇ, ਮੈਂ ਪਹਿਲਾਂ ਵੀ ਕਿਹਾ, ਜਿਹੜੇ ਸਿੰਥੈਟਿਕ ਨਸ਼ਾ ਇਹ ਹੈਬਿਟ ਫਾਰਮਿੰਗ ਹੈ, ਇਹ ਬੰਦੇ ਦੀ ਜ਼ਿੰਦਗੀ ਖਤਮ ਕਰ ਦਿੰਦਾ। ਤਾਂ ਮਾਪਿਓ ਜਿਹੜੇ ਉਹਦੇ ਤਕਲੀਫ 'ਚ ਨੇ, ਉਹ ਕਹਿੰਦੇ ਕਿ ਸਾਡਾ ਚੰਗਾ ਪਰਿਵਾਰ ਹੈ, ਲੇਕਿਨ ਇਹ ਮੁੰਡਾ ਗਲਤ ਪਾਸੇ ਪੈ ਗਿਆ। ਔਰ ਇੱਥੇ ਖੜੇ ਆ, ਪਹਿਲਾਂ ਤਾਂ ਟਕਰਾਅ ਵਰਗੀ ਸਥਿਤੀ ਵੀ ਬਣੀ ਜਾਂਦੀ ਸੀ, ਲੇਕਿਨ ਜਿਹੜੇ ਪ੍ਰਵਾਸੀ ਆ ਇਹ ਵੀ ਕਹੀ ਜਾਂਦੇ ਆ ਕਿ ਯਾਰ ਇਲਜ਼ਾਮ ਸਾਡੇ ਤੇ ਲੱਗਦਾ, ਲੇਬਰ ਸਾਡੀ ਕੱਟੀ ਜਾਂਦੀ ਹੈ, ਪੈਸੇ ਸਾਡੇ ਕੱਟੇ ਜਾਂਦੇ ਆ, ਸਾਡੇ ਤੇ ਇਲਜ਼ਾਮ ਲੱਗਦਾ, ਲੇਕਿਨ ਚੋਰੀ ਕਿਸੇ ਹੋਰ ਨੇ ਕੀਤੀ ਆ। ਪਰ ਜੜ ਇਸ ਚੋਰੀ ਦੀ ਵੀ ਜਿਹੜੀ ਹੈ ਉਹ ਨਸ਼ਾ ਹੀ ਆ। ਦੁਕਾਨਦਾਰ ਵੀਰ ਜਿਹੜੇ ਉਹਨਾਂ ਨਾਲ ਗੱਲਬਾਤ ਕਰਦੇ ਆ। ਆਈਓ ਭਾਜੀ ਇੱਕ ਮਿੰਟ ਜੀ। ਭਾਜੀ ਕੀ ਹੋਇਆ ਸੀ?
ਹਾਂਜੀ, ਆ ਹੁਣੇ ਹੀ ਥੋੜੀ ਦੇਰ ਘੰਟਾ ਕੁ ਪਹਿਲੇ ਆਪਣੀ ਦੁਕਾਨ ਦੇ ਸਾਹਮਣੇ ਫੜ ਚ ਇਕੱਲੇ ਹਜੇ ਸ਼ੁਰੂਆਤ, ਦੁਕਾਨ ਨੰਬਰ ਛਿਹੱਤਰ, ਮਧੂ ਬਾਈ ਐਂਡ ਸੰਸ, ਦੁਕਾਨ ਨੰਬਰ ਛਿਹੱਤਰ ਸਾਹਮਣੇ ਕੱਲ੍ਹ ਹੀ, ਮਤਲਬ ਹਜੇ ਮਾਲ ਆਉਣਾ ਸਟਾਰਟ ਹੀ ਹੋਇਆ ਹੈ ਕੱਲ੍ਹ ਹੁਣੇ ਹੀ ਸਵੇਰੇ ਘੰਟਾ ਕੁ ਪਹਿਲੇ ਆ ਬੰਦਾ ਜਿਹੜਾ ਤੁਸੀਂ ਦੇਖ ਹੀ ਲਿਆ ਹੈ, ਮੋਟਰਸਾਈਕਲ ਤੇ ਇਕੱਲੇ ਨੇ ਕੱਟਾ ਰੱਖਿਆ ਤੇ ਦੌੜਿਆ ਬਹੁਤ ਮੁਸ਼ਕਿਲ ਨਾਲ।
ਦੁਕਾਨ ਨੰਬਰ ਦੁਕਾਨ ਨੰਬਰ ਕਿੰਨੀ? ਜੀ ਜੀ ਤੁਸੀਂ ਚੁਸਤੀ ਦਿਖਾਈ।
ਜੀ ਬਿਲਕੁਲ ਪਿੱਛਾ ਕੀਤਾ, ਹਾਂਜੀ, ਤੇ ਨਾਲੇ ਆਪਣੇ ਦੋ ਬੰਦੇ ਬਿਠਾ ਕੇ ਨਾਲੇ ਫਿਰ ਮੈਂ ਨਿਕਲਿਆ ਫਟਾਫਟ ਇੱਥੋਂ ਕਾਫੀ ਤੇਜ਼ੀ ਦੇ ਨਾਲ, ਤੇ ਇੱਥੇ ਨਾਲੇ ਆਪ ਚੱਕੀ ਹੈ ਸਾਹਮਣੇ, ਇੱਥੇ ਇਹਨੇ ਸਿੱਟਿਆ।
ਚੱਕੀ ਦਾ ਮਾਲਕ ਕਿੱਥੇ ਹੈ ਜੀ?
ਚੱਕੀ ਦਾ ਮਾਲਕ ਕਹਿ ਰਿਹਾ ਕਿ ਸਰਵਿਸ ਕਰਾਉਣ ਗਿਆ ਹੈ, ਪਤਾ ਨਹੀਂ ਕਿੱਥੇ ਹੈ। ਕੀ ਬਿਲਕੁਲ ਬਿਲ- ਨਹੀਂ ਸੀ, ਨਹੀਂ ਸੀ, ਨਹੀਂ ਸੀ।
ਤੁਸੀਂ ਮਗਰ ਹੀ ਆਏ ਸੀ ਉਦੋਂ ਸੀਗਾ ਚੱਕੀ ਦਾ? ਨਹੀਂ ਸੀ।
ਇਹ ਸਿੱਟਿਆ ਤੇ ਇਹਨੂੰ ਪਕੜਿਆ।
ਮਤਲਬ ਤੁਸੀਂ ਚੁਸਤੀ ਦਿਖਾਈ, ਮਗਰ ਆ ਗਏ। ਇਹਦੇ ਰਾਹ 'ਚ ਕਿਸੇ ਹੋਰ ਕੋਲ ਰੁਕਿਆ ਹੋਵੇ?
ਨਹੀਂ ਰੁਕਿਆ ਨਹੀਂ।
ਤੁਹਾਡੀ ਦੁਕਾਨ ਤੇ ਪਹਿਲਾਂ ਇਦਾਂ ਦੀ ਕੋਈ ਘਟਨਾ ਹੋਈ ਹੋਵੇ ਇੱਥੋਂ?
ਪਹਿਲੇ ਵੀ ਹੋ ਚੁੱਕੀ ਜੀ, ਬਹੁਤ ਕੁਝ ਹੋ ਚੁੱਕਾ ਪਹਿਲੇ। ਮੇਰੀ ਆਪਣੀ ਚੱਕੀ ਉੱਥੇ ਪਹਿਲੇ ਵੀ ਦੋ ਤਿੰਨ ਵਾਰ ਚੋਰੀ ਹੋ ਚੁੱਕੀ ਹੈ। ਸਾਰੀ ਸਾਰੀ ਮੰਡੀ 'ਚ ਸਾਰੀ ਸਾਰੀ ਮੰਡੀ 'ਚ ਚੋਰੀ ਹੋ ਚੁੱਕੀ।
ਵਾਲੀਆ ਸਾਹਿਬ ਜਦੋਂ ਆਏ ਸੀ ਉਦੋਂ ਬਹੁਤ ਗੁੱਸੇ 'ਚ ਸੀ, ਹੁਣ ਗੁੱਸਾ ਠੰਡਾ ਹੋ ਗਿਆ ਹੈ।
ਪਰਸੋਂ ਚੌਥ ਸਰਸੋਂ ਦਾ ਕੱਟਾ ਵੀ ਚੱਕ ਹੋਇਆ ਹੈ, ਸਰੋਂ ਦਾ। ਹੋਰ ਵਾਲੀਏ ਜੀ ਦੇ ਖੁਦ ਹੀ, ਵਾਲੀਏ ਜੀ ਦੇ ਖੁਦ ਚੋਰੀ ਹੋ ਚੁੱਕੀ ਹੈ।
ਵਾਲੀਆ ਸਾਹਿਬ ਤੁਸੀਂ ਜਦੋਂ ਆਏ ਵੀਡੀਓਜ਼ ਦਿਖਾ ਰਹੇ ਸੀਗੇ, ਹੁਣ ਤੁਹਾਡਾ ਗੁੱਸਾ ਠੰਡਾ ਹੋ ਗਿਆ, ਮੇਰੇ ਖਿਆਲ ਗੱਲਾਂ ਬਾਤਾਂ ਨਾਲ ਵੈਂਟੀਲੇਸ਼ਨ ਹੋ ਗਈ ਆ। ਕੀ ਕਹੋਗੇ?
ਕਰਦੇ ਆ ਜੀ, ਕਰਦੇ ਆ ਕਰਦੇ।
ਨਹੀਂ ਦੇਖੋ, ਤੁਹਾਨੂੰ ਚੌਕਸੀ ਤਾਂ ਵਰਤਣੀ ਪੈਣੀ ਆ।
ਕੋ ਚੋਰੀ ਤਾਂ ਹੋ ਰਹੀ, ਚੋਰੀ ਹੋ ਰਹੀ, ਚੋਰੀ ਹੋ ਰਹੀ ਹੈ, ਬਹੁਤ ਜ਼ਿਆਦਾ ਹੋ ਰਹੀ ਚੋਰੀ, ਬਹੁਤ ਨੁਕਸਾਨ ਹੋ ਰਿਹਾ, ਜਿਹੜਾ ਕਿ ਵਿਚਾਰਾ ਲੇਬਰ ਸਿਰ ਵੀ ਪੈਂਦਾ, ਆੜਤੀਆਂ ਸਿਰ ਵੀ ਪੈਂਦਾ। ਜਿਹੜਾ ਸਰੋਂ ਦਾ ਕੱਟਾ ਘੱਟੋ ਘੱਟ ਪੱਚੀ ਤਿੰਨ ਹਜ਼ਾਰ ਤੋਂ ਪੈਂਤੀ ਸੌ।
ਨਹੀਂ, ਮੈਂ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਨਾ ਤਾਂ ਅਸੀਂ ਪਰਿਵਾਰ ਬਾਰੇ ਦੱਸ ਰਹੇ ਹਾਂ ਮੁੰਡਾ ਕਿਹੜੇ ਪਿੰਡ ਦਾ, ਨਾ ਮੁੰਡੇ ਦਾ ਨਾਂ ਦੱਸ ਰਹੇ ਹਾਂ, ਨਾ ਮੁੰਡੇ ਦਾ ਚਿਹਰਾ ਸਾਹਮਣੇ ਹੋਊਗਾ, ਕਿਉਂਕਿ ਸਾਨੂੰ ਹਮਦਰਦੀ ਹੈ ਕਿ ਨਸ਼ਿਆਂ ਚੋਂ ਬਾਹਰ ਆਵੇ। ਪਰ ਜੇ ਉਹ ਇਹਨਾਂ ਬੀਤੀ ਆ ਉਹ ਤਾਂ ਦੱਸਣੀ ਪਊਗੀ ਕਿ ਨਹੀਂ ਦੱਸਣੀ ਪਊਗੀ? ਤੇ ਜਿਹੜੇ ਕਹਿੰਦੇ ਜੋ ਇਹਨਾਂ ਬੀਤੀ ਉਹ ਵੀ ਨਾ ਦੱਸੋ, ਜੇ ਉਹਨਾਂ ਤੇ ਬੀਤਦੀ ਫਿਰ ਜਿਸ ਤਨ ਲੱਗੇ ਜਿਸ ਤਨ ਲੱਗੇ ਸੋ ਤਨ ਜਾਣੇ ਨਾ।
ਨਹੀਂ ਉਹ ਤਾਂ ਨੈਚੁਰਲ। ਬਿਲਕੁਲ ਬਿਲਕੁਲ ਜੀ, ਬਿਲਕੁਲ। ਅਸੀਂ ਤਾਂ ਆਪ ਜੀ ਮੰਡੀ ਚੋਰੀ ਦੇ ਤਾਂ ਅਸੀਂ ਬਿਲਕੁਲ ਬਹੁਤ ਬਰਖਲਾਫ ਹਾਂ, ਲੇਕਿਨ ਚੋਰੀ ਹੋ ਬਹੁਤ ਰਹੀ ਹੈ। ਨਸ਼ਿਆਂ ਵਾਲੇ ਜਿਹੜੇ ਆ ਕਿ ਮੰਡੀ ਚੋਂ ਜਿਹੜਾ ਸਮਾਨ ਚੁੱਕਣਾ ਬੜਾ ਸੌਖਾ ਸਮਝਦੇ ਆ, ਤੇ ਜਿਹੜੀ ਕਿ ਹਰ ਚੀਜ਼ ਜਿੰਸ ਦੀ ਰੇਟ ਬਹੁਤ ਜ਼ਿਆਦਾ ਆ, ਉਹਦਾ ਨੁਕਸਾਨ ਹਰ ਆੜ੍ਹਤੀਏ ਨੂੰ ਹਰ ਸੀਜ਼ਨ ਦੇ ਵਿੱਚ ਸੌ ਤੋਂ ਦੋ ਸੌ ਕੱਟੇ ਦਾ ਹੋ ਰਿਹਾ।
ਹੁਣ ਚੌਕਸੀ ਕਿੱਦਾਂ ਕੀ ਮਤਲਬ ਕਿਵੇਂ?
ਚੌਕੀਦਾਰ ਰੱਖਣ ਦੇ ਕਰਾਂਗੇ ਜੀ ਵਿਚਾਰ। ਗੇਟ ਹੈਗਾ, ਗੇਟ ਬੰਦ ਰੱਖਾਂਗੇ, ਇੱਕ ਗੇਟ ਖੋਲਾਂਗੇ ਜੀ ਅੱਗੇ ਤੋਂ ਇਹਦੇ ਘਰ।
ਅੱਛਾ, ਵਿੱਚੇ ਹੀ ਠਾਣਾ ਹੈ, ਵਿੱਚੇ ਹੀ ਠਾਣਾ,
ਹਾਂਜੀ ਹਾਂਜੀ, ਵਿੱਚੇ ਥਾਣਾ ਜੀ, ਨਿਬਾਨ ਥਾਣਾ ਜੀ।
ਤੇ ਫਿਰ ਹੁਣ ਸਮਾਨ ਕਿੱਥੇ ਜਾਊਗਾ? ਚੌਂਕੀ 'ਚ ਕਿ ਇਹਨਾਂ ਦੇ ਦੁਕਾਨ ਤੇ?
ਦੇਖਦੇ ਆ ਜੀ ਹੁਣ ਬੈਠ ਕੇ ਕਿੱਦਾਂ ਵੀ।
ਵੈਸੇ ਮੈਂ ਹੈਰਾਨ ਆ, ਪਰ ਜਿੰਨਾ ਬੀਤ ਰਹੀ ਹੈ, ਜਿੰਨਾ ਬੀਤੀ ਹੈ, ਜਿਹਨੇ ਮਿਹਨਤ ਕੀਤੀ ਹੈ, ਉਹਦੇ ਨਾਲ ਹਮਦਰਦੀ ਹੈ।
ਬਿਲਕੁਲ ਜੀ।
ਬੰਦਾ ਲਾਜਵਾਬ ਜਿਹਾ ਹੋ ਜਾਂਦਾ ਨਾ ਜਦੋਂ ਸੱਚਾ ਹੋ ਕੇ ਵੀ ਸਾਥ ਨਾ ਮਿਲੇ।
ਹੁਣ ਦੇਖੋ ਮਿੰਨਤਾਂ ਕਰ ਰਹੇ ਆ, ਮਤਲਬ ਮਿੰਨਤਾਂ ਕਰ ਰਹੇ ਅਸੀਂ, ਠੀਕ ਆ ਛੱਡ ਦਿੰਦੇ, ਪਰ ਅਗਲੀ ਚੋਰੀ ਦਾ ਫਿਰ ਤਿਆਰੀ ਰੱਖੋ। ਹਜੇ ਹਾਂ ਹੋ ਗਿਆ, ਹੋਰ ਨਾ ਕਿਸੇ ਨਾਲ ਵੀ ਨਾ ਹੋਵੇ ਜੀ, ਕਿਸੇ ਦਾ ਵੀ ਨਾ ਹੋਵੇ।
ਤੁਸੀਂ ਤੁਹਾਡੇ ਤੋਂ ਤਾਂ ਜੋ ਹੋਣਾ ਹੋ ਗਿਆ, ਕਿਸੇ ਹੋਰ ਨਾਲ ਨਾ ਹੋਵੇ।
ਇਹ ਵਿਚਾਰੀ ਲੇਬਰ ਆ, ਅਸੀਂ ਤਾਂ ਇਹਨਾਂ ਦੇ ਸਿਰ ਤੇ, ਇਹਨਾਂ ਦੀ ਜ਼ਿੰਮੇਵਾਰੀ, ਇਹਨਾਂ ਦੇ ਸਿਰ ਤੇ ਪੈਸੇ ਪਾਣੇ ਅਸੀਂ। ਚੌਦਾਂ ਪੰਦਰਾਂ ਸੌ ਦਾ ਕੱਟਾ ਉਹ।
ਅੱਛਾ ਵਾਲੀਆ ਸਾਹਿਬ, ਹੁਣ ਇਹਨਾਂ ਗੱਲਬਾਤ ਕੀਤੀ ਜਾਵੇ, ਕਿਉਂਕਿ ਮੈਂ ਉਹਦੇ ਪਰਿਵਾਰ ਨਾਲ ਗੱਲ ਕੀਤੀ, ਉਹ ਕਹਿੰਦੇ ਸਾਡੇ ਕੋਲ ਪਹਿਲੀ ਵਾਰ ਆਇਆ, ਮੇਰੇ ਖਿਆਲ ਹੋਰ ਜਗ੍ਹਾ ਦਾ।
ਦੇਖੋ, ਜਦੋਂ ਕੋਈ ਨਾ ਜੀ ਚੋਰ ਫੜਿਆ ਜਾਂਦਾ, ਉਹ ਕਦੀ ਨਹੀਂ ਕਹਿੰਦਾ ਮੈਂ ਦੂਜੀ ਵਾਰ ਕੀਤਾ। ਜਿਹੜਾ ਬੰਦਾ ਉੱਥੋਂ ਚੁੱਕ ਕੇ ਲੈ ਕੇ ਆਇਆ, ਇਹ ਆਸ ਨਾਲ ਆਇਆ, ਪਹਿਲੋਂ ਇੱਥੋਂ ਗੱਲਬਾਤ ਹੋਈ ਹੋਈ ਆ, ਹੋਈ ਤੇ ਆਇਆ, ਤਦੇ ਚੱਕੀ ਵਾਲੇ ਉਰੇ ਪਰੇ ਹੋਏ ਹੋਏ ਆ।
ਫਿਰ ਇਹਨਾਂ ਤੇ ਕਾਰਵਾਈ ਕੀ ਹੋਊਗੀ ਜੀ?
ਬਿਲਕੁਲ ਕਾਰਵਾਈ ਕਰਾਂਗੇ ਜੀ, ਆਉਂਦੇ ਆ ਉਹਨਾਂ ਨਾਲ ਗੱਲ ਕਰਦੇ ਆ ਜੀ ਆ ਕੇ, ਉਸ ਤੋਂ ਬਾਅਦ ਕਾਰਵਾਈ ਕਰਵਾਵਾਂਗੇ।
ਤੇ ਜਿਹੜਾ ਨੌਜਵਾਨ ਹੈ ਉਹਦੇ ਜਿੱਦਾਂ ਗੱਲਬਾਤ ਕੀਤੀ ਆ, ਕਹਿੰਦੇ ਕਿ ਨਸ਼ੇ ਦੀ ਜਿੱਦਾਂ ਨਾ ਲੱਤ ਲੱਗੀ ਆ, ਕਿਉਂਕਿ ਨਸ਼ਾ ਵੀ ਅੱਜ ਕੱਲ੍ਹ ਸਿੰਥੈਟਿਕ ਇਹੋ ਜਿਹਾ ਆਉਂਦਾ ਜਿਹਨਾਂ ਹੈਬਿਟ ਫਾਰਮਿੰਗ ਹੋ ਜਾਂਦੀ ਆ, ਤਾਂ ਫਿਰ ਪਰਿਵਾਰ ਨੂੰ ਕੀ ਸਲਾਹ ਦੋਗੇ?
ਨਹੀਂ
ਅਸੀਂ ਹਲੇ ਨਾਂ ਨਹੀਂ ਦੱਸਿਆ ਉਹਨਾਂ ਦਾ,
ਅਸੀਂ ਤਾਂ ਇਹੀ ਕਵਾਂਗੇ ਇਹਨੂੰ ਇਹਦਾ ਇਲਾਜ ਕਰਵਾਇਆ ਜਾਵੇ ਜੀ, ਇਹਨੂੰ ਕਿਸੇ ਚੰਗੇ ਹਸਪੀਟਲ 'ਚ ਦਾਖਲ ਕਰਵਾ ਕੇ ਇਹਦਾ ਨਸ਼ਾ ਛੁਡਾਇਆ ਜਾਵੇ। ਇੱਕ ਜੋ ਸਾਨੂੰ ਪਤਾ ਲੱਗ ਰਿਹਾ, ਇੱਕ ਚੰਗੇ ਪਰਿਵਾਰ ਦਾ ਲੜਕਾ ਹੈ ਇਹ, ਤੇ ਉਹ ਪਰਿਵਾਰ ਵੀ ਵਧੀਆ ਆਪਣੀ ਰਸੂਖ ਰੱਖਦਾ ਆ, ਤੇ ਉਸ ਪਰਿਵਾਰ ਨੂੰ ਵੀ ਅਸੀਂ ਕਹਿ ਰਹੇ ਵੀ ਇਹ ਤੁਹਾਡਾ ਜਿਹੜਾ ਲੜਕਾ ਆ, ਇਹਨੂੰ ਸਮਝਾਓ ਤੇ ਸਮਝਾ ਕੇ ਇਸ ਦਲਦਲ ਚੋਂ ਕੱਢੋ।
ਕਿਉਂ ਕਿਉਂਕਿ ਜਦੋਂ ਵੀ ਜਦੋਂ ਆਪਾਂ ਮੁੰਡੇ ਨਾਲ ਗੱਲ ਕਰ ਰਹੇ ਆ, ਉਹਨੂੰ ਕੋਈ ਵੀ ਰਿਗਰੈਟ ਫੀਲ ਨਹੀਂ ਹੋ ਰਿਹਾ, ਕੋਈ ਵੀ ਉਹ ਗਿਲਟੀ 'ਚ ਨਹੀਂ ਆ, ਬਸ ਆਰਾਮ ਨਾਲ ਖੜਾ ਜਿੱਦਾਂ ਨਸ਼ੇ ਦੀ ਲੋੜ 'ਚ ਹੁੰਦਾ।
ਨਹੀਂ, ਬਿਲ- ਬਿਲਕੁਲ ਬਿਲਕੁਲ, ਇਸ ਵੇਲੇ ਪੂਰੀ ਨਸ਼ੇ ਦੀ ਲੋੜ 'ਚ ਹੈ ਤਾਂ ਘਾਤਕ ਆ ਜੀ, ਬਿਲਕੁਲ ਸੌ
ਫਿਰ ਇਹ ਬਾਕੀਆਂ ਲਈ ਵੀ ਘਾਤਕ ਹੈ ਨਾ, ਕਿਉਂਕਿ ਆਪਣੇ ਫੋਨ ਤੇ ਕੰਟੀਨਿਊਸਲੀ ਕਾਲ ਕਰ ਰਿਹਾ ਕਿ ਵੀ ਆਪਣੇ ਸਾਥੀ ਸੱਦ ਰਿਹਾ ਹੋਵੇ, ਤਾਂ ਕੱਲ੍ਹ ਨੂੰ ਇਹਨਾਂ ਨਾਲ ਨਹੀਂ ਹੋਰ ਕਿਸੇ ਨਾਲ ਵੀ ਕੋਈ ਧੱਕਾ ਹੋ ਸਕਦਾ ਜੀ।
ਸੌ ਪਰਸੈਂਟ ਹੋ ਸਕਦਾ, ਬਿਲਕੁਲ ਹੋਣਾ ਪਊਗਾ ਜੀ।
ਅਵੇਅਰ ਤਾਂ ਤੁਹਾਨੂੰ ਹੋਣਾ ਹੀ ਪਊਗਾ। ਚਲੋ ਸ਼ੁਕਰ ਇੰਨੀ ਗੱਲ ਤਾਂ ਮੰਨਦੇ ਆ, ਪਰ ਤੁਸੀਂ ਜਦ ਆਏ ਸੀਗੇ ਬੜੇ ਗੁੱਸੇ ਸੀਗੇ, ਬਹੁਤ ਸੀਸੀਟੀਵੀਆਂ ਕੱਢੀਆਂ, ਪਰ ਤੁਹਾਨੂੰ ਉਹਨਾਂ ਨੇ ਮੈਨੇਜ ਕਰ ਲਿਆ।
ਨਹੀਂ, ਮੈਨੇਜ ਨਹੀਂ, ਮੈਨੇਜ ਨਹੀਂ, ਇੱਕ ਚੰਗੇ ਪਰਿਵਾਰ ਦਾ ਹੋਣ ਕਰਕੇ ਅਸੀਂ ਉਹਨਾਂ ਨੂੰ ਕਹਿ ਰਹੇ ਕਿ ਪਹਿਲੋਂ ਨਹੀਂ ਕਰਦਾ ਸੀਗਾ, ਉਸ ਉਸ ਗੱਲ ਨੂੰ ਅਸੀਂ ਥੋੜ੍ਹਾ ਜਿਹਾ ਕਰ ਰਹੇ ਹਾਂ।
ਨਹੀਂ ਨਹੀਂ ਵਾਲੇ ਸਾਹਿਬ, ਅਸੀਂ ਵੀ ਸ਼ਹਿਰਦਾਰ ਹੋਣ ਦੇ ਨਾਤੇ, ਭਾਈਚਾਰਕ ਸਾਂਝ ਹੋਣ ਦੇ ਨਾਤੇ ਨਾਮ ਨਹੀਂ ਦੱਸ ਰਹੇ, ਲੇਕਿਨ ਜੋ ਘਟਨਾ ਹੋਈ ਉਹ ਤਾਂ ਦੱਸਣੀ ਪਊਗੀ ਨਾ।
ਕੋ ਪਰਿਵਾਰ ਬੜਾ ਰਸੂਖ ਦਾ, ਇਮਾਨਦਾਰ ਆ ਔਰ ਵਧੀਆ ਆ, ਵਪਾਰਿਕ ਪਰਿਵਾਰ ਆ, ਖੇਤੀਬਾੜੀ ਨਾਲ ਜੁੜਿਆ ਪਰਿਵਾਰ ਆ। ਲੇਕਿਨ ਮੈਂ ਇਹ ਨਹੀਂ ਕਹਿ ਰਿਹਾ ਕਿ ਉਹ ਮੁੰਡੇ ਨੇ ਕੀਤੀ ਨਹੀਂ, ਉਹ ਤਾਂ ਰੰਗੇ ਹੱਥੀਂ ਫੜ ਹੋ ਗਿਆ, ਉਹਦੇ 'ਚ ਕੋਈ ਦੋ ਰਾਏ ਨਹੀਂ।
ਨਹੀਂ ਦੇਖੋ ਹੁਣ ਅਸੀਂ ਤਾਂ ਹਾਂ
ਲੇਕਿਨ ਹੁਣ ਜੋ ਉਹਨਾਂ ਦੇ ਘਰਦਿਆਂ ਦੇ ਕਹਿਣ ਮੁਤਾਬਿਕ
ਨਹੀਂ ਨਹੀਂ ਅਸੀਂ ਉਹਦਾ ਨਾਮ ਨਹੀਂ ਦੱਸ ਰਹੇ, ਅਸੀਂ ਪਹਿਚਾਣ ਨਹੀਂ ਦੱਸ ਰਹੇ, ਪਿੰਡ ਨਹੀਂ ਦੱਸ ਰਹੇ, ਪਰਿਵਾਰ ਨਹੀਂ ਦੱਸ ਰਹੇ, ਲੇਕਿਨ ਜੋ ਇਹਨਾਂ ਨਾਲ ਘਟਨਾ ਬੀਤੀ ਉਹ ਤਾਂ ਦੱਸਣੀ ਪਊਗੀ।
ਤਾਂ ਬਹੁਤ ਬਿਲ- ਬਿਲਕੁਲ ਜੀ।
ਨਹੀਂ ਤਾਂ ਕੱਲ੍ਹ ਨੂੰ ਇਹ ਸਾਨੂੰ ਇਹ ਨਾ ਉਮੀਦ ਹੋ ਜੂਗੀ ਕਿ ਯਾਰ ਮੈਂ ਬੰਦੇ ਬੁਲਾਏ ਚੁੱਪ ਕਰਕੇ ਚਲੇ ਗਏ।
ਨਹੀਂ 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 ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਜਾਣ ਦੀ ਵੀ ਕੋਈ ਗੱਲ ਨਹੀਂ। ਤੁਹਾਨੂੰ ਅੱਗੇ ਵੀ ਪਤਾ ਕਿ ਜਿਹੜੀ ਗੱਲ ਹੁੰਦੀ ਅਸੀਂ ਬੜੇ ਠੋਕ ਵਜਾ ਕੇ ਕਰੀਦੀ ਆ ਕਿ ਮੰਡੀ ਦੇ ਵਿੱਚ ਅਕਸਰ ਤੀਜੇ ਚੌਥੇ ਦਿਨ ਚੋਰੀ ਦਾ ਕੰਮ ਤਾਂ ਹੈਗਾ ਹੀ ਆ ਜੀ।
ਸਾਨੂੰ ਤਾਂ ਪ੍ਰਵਾਸੀ ਨਹੀਂ ਉਹੀ ਹੈ ਨਾ, ਕਿਸੇ ਹੋਰ ਨਾਲ ਨਾ ਹੋਵੇ।
ਬਿਲਕੁਲ
ਸਾਨੂੰ ਤਾਂ ਪ੍ਰਵਾਸੀ ਆ ਕੇ ਕਹੀ ਜਾਂਦੇ ਆਪ ਜਾਣਾ ਮਤ, ਇਲਜ਼ਾਮ ਹਮਾਰੇ ਉੱਪਰ ਆਤਾ, ਆਪ ਸੱਚ ਦਿਖਾਓ।
ਬਿਲਕੁਲ ਬਿਲਕੁਲ।
ਤਾਂ ਸਾਡੇ ਤਾਂ ਜਿਹੜਾ ਸੱਚ ਦੀ ਮਿਸਾਲ ਹੈ ਨਾ।
ਬਿਲਕੁਲ
ਚਲੋ ਭਾਈ ਤੁਹਾਡੇ ਨਾਲ ਹਮਦਰਦੀ ਹੈ, ਵਾਲੀਆ ਸਾਹਿਬ ਤੁਹਾਡੇ ਨਾਲ ਨੇ, ਤੇ ਕੋਸ਼ਿਸ਼ਾਂ ਕਰੋ ਕਿ ਗਾਂਹ ਤੋਂ ਕਿਸੇ ਹੋਰ ਨਾਲ ਨਾ ਧੱਕਾ ਹੋਵੇ, ਕਿਸੇ ਹੋਰ ਤੇ ਚੋਰੀ ਨਾ ਹੋਵੇ। ਚੌਕਸੀ ਵਧਾਉਣੀ ਪਊਗੀ, ਚੌਂਕੀਦਾਰ ਰੱਖੋ, ਆਪ ਵੀ ਚੁਕੰਨੇ ਰਹੋ
ਬਿਲਕੁਲ ਬਿਲਕੁਲ ਸਰ, ਬਾਕੀ ਜੋ ਪ੍ਰਧਾਨ ਜੀ ਕਹੂਗੇ ਉਸ ਤਰ੍ਹਾਂ ਹੋਣਾ।
ਜੀ। ਠੀਕ ਹੈ ਜੀ, ਭਾਈਚਾਰਕ ਸਾਂਝ ਬਣੀ ਰਹਿਣੀ ਚਾਹੀਦੀ ਹੈ, ਪਰ ਚੋਰ ਵੀ ਜਿਹੜੇ ਆ ਉਹਨਾਂ ਨੂੰ ਵੀ ਅਕਲ ਆਉਣੀ ਚਾਹੀਦੀ ਹੈ। ਜੇ ਤਾਂ ਆਪਣੇ ਲੋਕਲੀ ਨੇ, ਆਪਾਂ ਨੂੰ ਪਤਾ ਕਿ ਬੱਚਾ ਗਲਤ ਰਸਤੇ ਪੈ ਗਿਆ ਤਾਂ ਰਲ ਮਿਲ ਕੇ ਉਹਦਾ ਇਲਾਜ ਕਰਾਉਣਾ ਚਾਹੀਦਾ। ਵੈਸੇ ਦੱਸ ਰਹੇ ਪਰਿਵਾਰ ਰਸੂਖਦਾਰ ਹੈ, ਰੱਬ ਤੋਂ ਡਰ ਕੇ ਕਹਿੰਦਾ, ਕਿਉਂਕਿ ਰੱਬ ਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ। ਰੱਬ ਤੋਂ ਡਰ ਕੇ ਕਹਿੰਦਾ ਕਿ ਮੇਰੇ ਕੋਲ ਬਹੁਤੀ ਮਾਇਆ ਵੀ ਨਹੀਂ, ਜੇ ਇਲਾਜ ਕਰਾਉਣ 'ਚ ਕੋਈ ਕਮੀ ਪੇਸ਼ੀ ਤਾਂ ਇੱਕ ਮਹੀਨੇ ਦਾ ਟ੍ਰੀਟਮੈਂਟ ਮੈਂ ਕਰਾ ਦੂੰਗਾ, ਐ ਚੋਰੀਆਂ ਨਾ ਕਰੀ। ਇੱਕ ਮਿੰਟ ਜੇ ਸੱਚਾ ਸਾਥ ਦੇਣਾ ਤਾਂ ਰਲ ਕੇ ਉਹਦਾ ਟ੍ਰੀਟਮੈਂਟ ਕਰਾ ਦਿੰਦੇ ਆ, ਪਰ ਐਦਾਂ ਆਪਣੇ ਬੰਦੇ ਨੂੰ ਵੀ ਆਪਾਂ ਪਿੱਛੇ ਨਹੀਂ ਛੱਡ ਸਕਦੇ। ਤੇ ਉਹ ਕੱਟਾ ਵੀਡੀਓ ਨੂੰ ਅਸੀਂ ਰੈਪ ਅਪ ਕਰਦੇ, ਲੇਕਿਨ ਇਹ ਪ੍ਰਵਾਸੀ ਵੀਰ ਕਹਿੰਦਾ ਮੈਂ ਗੱਲ ਰੱਖਣੀ, ਉਹ ਕੱਟਾ ਕੱਟਾ ਕੋਈ ਆਮ ਬੰਦਾ ਕੱਲਾ ਨਹੀਂ ਚੱਕ ਸਕਦਾ, ਇਹ ਲੋਰ 'ਚ ਹੀ ਚੱਕਿਆ ਜਾਂਦਾ। ਔਰ ਚੱਕਿਆ ਵੀ ਜਿੱਦਾਂ ਨਾ ਮਾਲਕ ਹੁੰਦਾ, ਕਹਿੰਦੇ ਐ ਚੱਕਿਆ ਬੜੀ ਦਲੇਰੀ ਜੀ ਨਾਲ, ਹਾਲਾਂਕਿ ਇਹਨੂੰ ਨਕਲੀ ਦਲੇਰੀ ਕਵਾਂਗੇ, ਐਉਂ ਚੱਕਿਆ ਕਿ ਜਿਵੇਂ ਆਪਣੀ ਮਲਕੀਅਤ ਹੋਵੇ। ਤੁਸੀਂ ਮੌਕਾ ਦੇਖਿਆ, ਕੀ ਕਹੋਗੇ?
सर जी, मैं मेरे बंदा एक वहाँ जहाँ से कट्टा चक्का गया, वहाँ एक बंदा मेरा बबड़ी मार रहा था। मैं जब बबरी वो कनक, गीली कनक को उसमें सुखाई कर रहा था, वो उसी सुखाई।
ਬਬੜੀ ਕਿਆ ਹੁੰਦਾ? ਅੱਛਾ,
तब तक मैं दुकान पे देखा कि मेरा कट्टा चक्के मोटरसाइकिल पे रख रहा। मैं दूरों आवाज़ मारता रहा, मेरा कट्टा छड़ जा, मेरा कट्टा छड़ जा, वो छड़ जा।
ਮੂੰਹ ਬੰਨਿਆ ਸੀ ਕਿ ਮੂੰਹ ਬੰਨਿਆ ਖੁੱਲਾ ਸੀ?
हाँ, कौन? कट्टा का मुंह सिला हुआ है, मुंह एकदम एकदम खुले था बिल्कुल।
ਮੂੰਹ ਬੰਨੇ ਨਹੀਂ, ਜਿਹੜਾ ਚੋਰ ਸੀ ਉਹਦਾ
मैं इतना दूर, हाँ हाँ, अकेले उसने उठा के मोटरसाइकिल रखा, वो भाग रहा।
ਫਿਰ ਲੋਰ ਚ ਸੀ ਨਾ, ਫਿਰ ਲੋਰ ਮੇ ਥਾ,
मैं दौड़ते दौड़ते गया, लेकिन वो मोटरसाइकिल से भाग रहा था, हमको पकड़ने नहीं दिया। मैं हल्ला किया, तब तक मेरा लाला मेरा लाला तब तक मोटरसाइकिल लेके, हाँ, मेरा मालक मोटरसाइकिल लेके दौड़ते हुए आया।
ਮਤਲਬ ਮਾਲਕ ਜਿਹੜਾ।
उसने दौड़ते हुए मोटरसाइकिल से आया, फिर हमको बैठाया, फिर हम उनका पीछा करते करते यहाँ आ...
ਅੱਛਾ, ਜੇ ਜੇ ਇਹ ਚੋਰੀ ਨਾ ਫੜੀ ਜਾਂਦੀ ਤਾਂ ਖਰਚਾ ਤੁਹਾਡੇ ਸਿਰ ਪੈਣਾ ਸੀ।
नहीं नहीं, उसके पीछे, हाँ, हम लोगों का सिर,
ਮੇਰੀ ਗੱਲ ਸੁਣ ਲੈ ਯਾਰ, ਮੈਂ ਤੇਰੀ ਪ੍ਰੋਬਲਮ ਸਮਝਦਾ ਬ੍ਰਦਰ, ਮੈਂ ਤੁਹਾਡੇ ਨਾਲ ਆ। ਜੇ ਕੱਟਾ ਪਤਾ ਨਹੀਂ ਲੱਗਦਾ ਕਿ ਚੋਰੀ ਕੀਤਾ, ਫਿਰ ਇਲਜ਼ਾਮ ਤੁਹਾਡੇ ਸਿਰ ਆਉਣਾ ਸੀ।
ये सारे लेबर का पैसा काट लेता है। जो हमारे आरती होते हैं, अगर हम लोग दस हज़ार बोरी भरे हैं सर जी, तो दस हज़ार का अगर लिफ्टिंग करा के उनको नहीं दूंगा तो उसमें अगर पाँच बोरी घट गया, दस बोरी घट गया, तो दस बोरी का आरती हम लोगों का पैसा काट लेता है लेबर मजदूर का। भर दिन भर दिन मेहनत मजदूरी करूं, सारी रात बोरी की राखी करूं, ऊपर से चोर आया चोरी करके गया, और उस चोर को छुड़ाने के लिए बड़े बड़े लोग पैरवी लेके आ जाते हैं।
ਚਲੋ ਠੀਕ ਹੈ, ਸ਼ੁਕਰੀਆ।